ਹਾਂਜੀ ਬਾਈ, ਕੀ ਹਾਲ ਚਾਲ? ਪ੍ਰੋਗਰਾਮ Homemade ਨੁਸਖੇ ਵਿੱਚ ਮਨਪ੍ਰੀਤ ਵੱਲੋਂ ਤੁਹਾਨੂੰ ਜੀ ਆਇਆਂ, ਮੋਸਟ welcome. ਇਸ ਪ੍ਰੋਗਰਾਮ ਨੂੰ ਆਪਾਂ ਤਿੰਨ ਪਾਰਟਸ ਵਿੱਚ, ਤਿੰਨ ਚੈਪਟਰਸ ਵਿੱਚ ਡਿਵਾਈਡਡ ਰੱਖਾਂਗੇ। ਫਸਟ ਚੈਪਟਰ ਵਿੱਚ ਆਪਾਂ ਨਕਸੀਰ ਨਾਲ ਜੁੜੀਆਂ ਕੁਝ ਜ਼ਰੂਰੀ ਗੱਲਾਂ ਸਾਂਝੀਆਂ ਕਰਾਂਗੇ। ਸੈਕੰਡ ਚੈਪਟਰ ਵਿੱਚ ਆਪਾਂ ਤੁਹਾਡੇ ਨਾਲ ਨੁਸਖੇ ਸਾਂਝੇ ਕਰਾਂਗੇ ਤੇ ਥਰਡ ਐਂਡ ਲਾਸਟ ਚੈਪਟਰ ਬੜਾ ਜ਼ਰੂਰੀ ਰਹਿਣ ਵਾਲਾ, ਕਿਉਂਕਿ ਉਸ ਵਿੱਚ ਆਪਾਂ ਸਭ ਤੋਂ ਆਸਾਨ ਇੱਕ ਨੁਸਖਾ ਸਾਂਝਾ ਕਰਾਂਗੇ। ਤਾਂ ਚਲੋ ਦੇਰੀ ਨਾ ਕਰਦੇ ਹੋਏ ਫਸਟ ਚੈਪਟਰ ਵੱਲ ਵਧੀਏ। ਨਕਸੀਰ ਦੀ ਪ੍ਰੋਬਲਮ ਜ਼ਿਆਦਾਤਰ ਗਰਮੀਆਂ ਵਿੱਚ ਵੇਖੀ ਜਾਂਦੀ ਆ, ਜਦੋਂ ਤੇਜ਼ ਧੁੱਪ ਹੁੰਦੀ ਆ, ਗਰਮ ਹਵਾਵਾਂ ਚੱਲਦੀਆਂ ਨੇ, ਗਰਮ ਲੋ ਹੁੰਦੀ ਹੈਗੀ, ਉਦੋਂ ਇਹ ਆਪਣੇ ਸਰੀਰ ਦੇ ਤਾਪਮਾਨ ਨੂੰ ਅਫੈਕਟ ਕਰਦੀ ਆ। ਸਰੀਰ ਦਾ ਤਾਪਮਾਨ ਵੱਧਦਾ, ਅੰਦਰ ਗਰਮੈਸ਼ ਪੈ ਜਾਂਦੀ ਆ, ਆਪਣੇ ਸਿਰ ਤੇ ਸਿੱਧੀ ਧੁੱਪ ਵੱਜਦੀ ਆ, ਤਾਂ ਉਸ ਨਾਲ ਆਪਣੇ ਨੱਕ ਦੀਆਂ ਜਿਹੜੀਆਂ ਨਸਾਂ ਹੁੰਦੀਆਂ ਨੇ ਉਹ ਸੌਫਟ ਹੋ ਜਾਂਦੀਆਂ। ਸੌਫਟ ਹੋਣ ਦੇ ਕਾਰਨ ਉਹ ਉਹਨਾਂ ਵਿੱਚੋਂ ਖੂਨ ਆਉਣਾ ਸ਼ੁਰੂ ਹੋ ਜਾਂਦਾ, ਇਸ ਕਰਕੇ ਨਕਸੀਰ ਛੁੱਟ ਜਾਂਦੀ ਆ। ਜਦੋਂ ਆਪਾਂ ਕੋਈ ਨੱਕ ਵਿੱਚ ਉਂਗਲ ਮਾਰਦੇ ਆ ਜਾਂ ਆਪਣੇ ਨੱਕ ਤੇ ਕੋਈ ਚੋਟ ਲੱਗ ਜਾਂਦੀ ਆ, ਉਹ ਵੀ ਨਕਸੀਰ ਦਾ ਕਾਰਨ ਹੋ ਸਕਦਾ। ਅਕਸਰ ਆਪਾਂ ਵੇਖਦੇ ਆ ਕਿ ਬੱਚਿਆਂ ਦੇ ਚੋਟ ਲੱਗ ਜਾਂਦੀ ਆ ਜਾਂ ਉਹ ਨੱਕ ਵਿੱਚ ਉਂਗਲ ਮਾਰ ਲੈਂਦੇ ਆ, ਉਸ ਨਾਲ ਨਕਸੀਰ ਦੀ ਪ੍ਰੋਬਲਮ ਆ ਜਾਂਦੀ ਆ। ਅਲਰਜੀ, ਇਨਫੈਕਸ਼ਨ, ਜ਼ੁਕਾਮ ਲੱਗਣਾ, ਇਸ ਨਾਲ ਵੀ ਆਪਣੇ ਨੱਕ ਦੇ ਅੰਦਰ ਸੂਜਨ ਆ ਜਾਂਦੀ ਆ ਜੋ ਨਸਾਂ ਨੂੰ ਪ੍ਰਭਾਵਿਤ ਕਰਦੀ ਹੈ ਤੇ ਉਸ ਨਾਲ ਵੀ ਨਕਸੀਰ ਦੀ ਪ੍ਰੋਬਲਮ ਆ ਜਾਂਦੀ ਆ। ਹਾਈ ਬਲੱਡ ਪ੍ਰੈਸ਼ਰ, ਜ਼ਿਆਦਾ ਦਵਾਈਆਂ ਲੈਣਾ ਤੇ ਜਾਂ ਨਸ਼ੇ ਦਾ ਸੇਵਨ ਕਰਨਾ, ਇਹ ਵੀ ਨਕਸੀਰ ਦੀ ਪ੍ਰੋਬਲਮ ਦੀ ਇਹ ਜੜ ਹੋ ਸਕਦੇ ਆ। ਤੇ ਇਸ ਤੋਂ ਇਲਾਵਾ ਜੇ ਆਪਾਂ ਔਰਤਾਂ ਦੀ ਗੱਲ ਕਰੀਏ ਤਾਂ ਉਹਨਾਂ ਵਿੱਚ ਪ੍ਰੈਗਨੈਂਸੀ ਦੌਰਾਨ ਜਾਂ ਪੀਰੀਅਡਸ ਦੌਰਾਨ ਇਹ ਪ੍ਰੋਬਲਮ ਆ ਜਾਂਦੀ ਆ। ਆਪਾਂ ਇਹਨਾਂ ਚੀਜ਼ਾਂ ਤੋਂ ਬਚ ਸਕਦੇ ਆ, ਨਕਸੀਰ ਤੋਂ ਬਚ ਸਕਦੇ ਆ ਜੇ ਆਪਾਂ ਇਹਨਾਂ ਚੀਜ਼ਾਂ ਤੋਂ ਥੋੜਾ ਪਰਹੇਜ਼ ਰੱਖੀਏ। ਇਸ ਤੋਂ ਇਲਾਵਾ ਜਦੋਂ ਆਪਾਂ ਰੋਜ਼ ਦੀ ਖੁਰਾਕ ਦੇ ਵਿੱਚ ਠੰਡੀਆਂ ਚੀਜ਼ਾਂ ਖਾਵਾਂਗੇ ਜਾਂ ਆਪਾਂ ਠੰਡਾ ਪਾਣੀ ਪੀਵਾਂਗੇ, ਜੂਸ ਵਗੈਰਾ ਪੀਵਾਂਗੇ, ਤਾਂ ਉਹ ਆਪਣੇ ਨਕਸੀਰ ਛੁੱਟਣ ਨੂੰ ਰੋਕਣ ਦਾ ਇੱਕ ਵਧੀਆ ਨੁਕਤਾ ਹੋ ਸਕਦਾ। ਇਹ ਆਪਾਂ ਨੂੰ ਜ਼ਰੂਰ ਕਰਨਾ ਚਾਹੀਦਾ। ਜੇ ਮੰਨ ਲਓ ਨਕਸੀਰ ਛੁੱਟ ਗਈ ਤਾਂ ਉਹਨੂੰ ਫੌਰੀ ਤੌਰ ਤੇ ਰੋਕਣ ਲਈ ਕੀ ਕਰ ਸਕਦੇ ਆ ਆਪਾਂ? ਠੰਡਾ ਕੱਪੜਾ ਠੰਡੇ ਪਾਣੀ ਦੇ ਨਾਲ ਭਿਉਂ ਕੇ ਸਿਰ ਉੱਪਰ ਰੱਖੀਏ, ਇਦਾਂ ਨੱਕ ਉੱਪਰ ਲਗਾਈਏ, ਉਸ ਨਾਲ ਨੱਕ ਨੂੰ ਠੰਡਕ ਦਈਏ, ਉਸ ਨਾਲ ਨਸਾਂ ਥੋੜੀਆਂ ਸੁੰਗੜਦੀਆਂ ਨੇ ਤੇ ਉਦੋਂ ਖੂਨ ਰੁਕਦਾ ਗਾ। ਇਹ ਆਪਾਂ ਕਰ ਸਕਦੇ ਹਾਂ। ਠੰਡਾ ਦੁੱਧ, ਨਿੰਬੂ ਪਾਣੀ ਤੇ ਆਪਾਂ ਠੰਡਾ ਪਾਣੀ, ਕੋਈ ਜੂਸ, ਅਨਾਰ ਦਾ ਜੂਸ ਹੋਇਆ, ਗੰਨੇ ਦਾ ਜੂਸ ਹੋਇਆ, ਇਹ ਪਿਲਾਉਣ ਦੇ ਨਾਲ ਵੀ ਨਾਲ ਦੀ ਨਾਲ ਆਪਣੇ ਸਰੀਰ ਨੂੰ ਠੰਡਕ ਮਿਲਦੀ ਆ ਤੇ ਉਸ ਨਾਲ ਵੀ ਨਸਾਂ ਸੁੰਗੜਦੀਆਂ ਤੇ ਉਦੋਂ ਵੀ ਆਪਾਂ ਇਸ ਤਰ੍ਹਾਂ ਵੀ ਖੂਨ ਰੋਕ ਸਕਦੇ ਹਾਂ।
ਜੇ ਆਪਾਂ ਇਹ ਗੱਲ ਵੇਖੀਏ ਕਿ ਜਦੋਂ ਆਪਣੇ ਨਕਸੀਰ ਛੁੱਟ ਜਾਂਦੀ ਆ ਤਾਂ ਸਭ ਤੋਂ ਜ਼ਰੂਰੀ ਗੱਲ ਕੀ ਆ? ਸਭ ਤੋਂ ਜ਼ਰੂਰੀ ਗੱਲ ਇਹ ਆ ਕਿ ਜਦੋਂ ਵੀ ਨਕਸੀਰ ਛੁੱਟਦੀ ਆ ਤਾਂ ਇਦਾਂ ਸਿੱਧਾ ਲੇਟਣਾ ਨਹੀਂਗਾ। ਕਈ ਵਾਰ ਆਪਾਂ ਨੂੰ ਇਹ ਹੁੰਦਾ ਕਿ ਇਦਾਂ ਆਪਾਂ ਖੂਨ ਰੋਕ ਲਾਂਗੇ, ਇਦਾਂ ਪੈ ਜਾਓ, ਇਹ ਜਮਾ ਵੀ ਨਹੀਂ ਕਰਨਾ ਚਾਹੀਦਾ। ਇਸ ਨਾਲ ਅੰਦਰ ਖੂਨ ਜਾਂਦਾ, ਅੰਦਰ ਖੂਨ ਨਹੀਂ ਜਾਣ ਦੇਣਾ ਚਾਹੀਦਾ। ਆਪਾਂ ਨੂੰ ਝੁੱਕ ਕੇ ਇਦਾਂ ਬੈਠਣਾ ਚਾਹੀਦਾ, ਜੋ ਖੂਨ ਨਿਕਲ ਰਿਹਾ ਉਹਨੂੰ ਨਿਕਲ ਦੇਣਾ ਚਾਹੀਦਾ। ਤੇ ਜੋ ਆਪਣੇ ਨੁਕਤੇ ਹੁੰਦੇ ਹੈਗੇ, ਜੋ ਤੁਹਾਨੂੰ ਪਹਿਲਾਂ ਦੱਸੇ ਹੈਗੇ ਵੀ ਠੰਡਾ ਪਾਣੀ, ਠੰਡਾ ਕੱਪੜਾ, ਇਦਾਂ ਇਹ ਨੁਕਤੇ ਆਪਾਂ ਨੂੰ ਅਪਣਾਉਣੇ ਚਾਹੀਦੇ ਆ। ਨੁਸਖਿਆਂ ਦੇ ਵਿੱਚ ਆਪਾਂ ਇੱਕ ਗੱਲ ਨੂੰ ਸਮਝੀਏ ਕਿ ਆਪਾਂ ਨੂੰ ਠੰਡੀਆਂ ਚੀਜ਼ਾਂ ਦੀ ਵੱਧ ਲੋੜ ਆ। ਠੰਡੀਆਂ ਚੀਜ਼ਾਂ ਦੇ ਵਿੱਚ ਆਪਾਂ ਜਦੋਂ ਆਪਾਂ ਨੂੰ ਨਕਸੀਰ ਛੁੱਟਦੀ ਆ, ਉਦੋਂ ਆਪਾਂ ਧਨੀਏ ਦੀਆਂ ਦੋ ਤਿੰਨ ਬੂੰਦਾਂ ਨੱਕ ਦੇ ਵਿੱਚ ਪਾ ਸਕਦੇ ਆ। ਇਦਾਂ ਧਨੀਆ ਲੈ ਕੇ ਤੇ ਉਸ ਨੂੰ ਮਸਲ ਕੇ ਤੇ ਇਦਾਂ ਨੱਪ ਕੇ ਦੋ ਤਿੰਨ ਬੂੰਦਾਂ ਉਹਦੀਆਂ ਪਾਵਾਂਗੇ ਤਾਂ ਉਹ ਵੀ ਆਪਾਂ ਨੂੰ ਰਾਹਤ ਦੇਣਗੀਆਂ। ਤੇ ਇਸ ਤੋਂ ਇਲਾਵਾ ਆਪਾਂ ਨਿੰਬੂ ਵੀ, ਨਿੰਬੂ ਦੀਆਂ ਦੋ ਤਿੰਨ ਬੂੰਦਾਂ ਵੀ ਨੱਕ ਦੇ ਵਿੱਚ ਪਾ ਸਕਦੇ ਹਾਂ। ਜੇ ਆਪਾਂ ਇਹਨੂੰ ਰੈਗੂਲਰ ਤੌਰ ਤੇ ਯੂਜ਼ ਕਰਦੇ ਹਾਂ ਤੇ ਹਰ ਰੋਜ਼ ਸਵੇਰ ਸ਼ਾਮ ਇਸ ਨੂੰ ਨੱਕ ਦੇ ਵਿੱਚ ਪਾ ਲਈਏ ਤਾਂ ਜਿਸ ਬੰਦੇ ਨੂੰ ਨਕਸੀਰ ਦੀ ਪ੍ਰੋਬਲਮ ਆ ਉਸ ਨੂੰ ਉਹ ਪ੍ਰੋਬਲਮ ਬਿਲਕੁਲ ਵੀ ਨਹੀਂ ਆਵੇਗੀ। ਅਗਲੇ ਨੁਸਖੇ ਦੀ ਗੱਲ ਕਰੀਏ ਤਾਂ ਅਗਲੇ ਨੁਸਖੇ ਦੇ ਵਿੱਚ ਇੱਕ ਚਮਚ ਮੁਲਤਾਨੀ ਮਿੱਟੀ ਤੁਸੀਂ ਲਓ। ਉਸ ਤੋਂ ਪਹਿਲਾਂ ਕੁੱਟ ਕੇ ਬਾਜ਼ਾਰ ਚੋਂ ਮੁਲਤਾਨੀ ਮਿੱਟੀ ਜੋ ਡਲੇ ਵਾਲੀ ਮਿਲਦੀ ਆ ਉਸ ਨੂੰ ਕੁੱਟ ਕੇ ਰੱਖ ਲਓ, ਉਸ ਨੂੰ ਡੱਬੇ ਵਿੱਚ ਪਾ ਕੇ ਰੱਖ ਲਓ। ਇੱਕ ਚਮਚ ਰਾਤ ਨੂੰ ਸੌਣ ਤੋਂ ਪਹਿਲਾਂ ਭਿਉਂ ਕੇ ਇੱਕ ਕੱਪ ਪਾਣੀ ਦੇ ਵਿੱਚ ਰੱਖ ਦਿਓ। ਸਵੇਰ ਉੱਠ ਕੇ ਵੇਖੋਗੇ ਕਿ ਉਹ ਮਿੱਟੀ ਨੀਚੇ ਬੈਠੀ ਹੋਊਗੀ ਤੇ ਨਿੱਤਰਿਆ ਹੋਇਆ ਪਾਣੀ ਹੋਵੇਗਾ ਉੱਪਰ ਕੱਪ ਦੇ ਵਿੱਚ। ਉਸ ਨੂੰ ਹਿੱਲਣ ਨਹੀਂ ਦੇਣਾ ਤੇ ਉਹ ਨਿੱਤਰਿਆ ਹੋਇਆ ਪਾਣੀ ਪੀ ਲੈਣਾ। ਜੋ ਨੀਚੇ ਮਿੱਟੀ ਬਚੀ ਉਸ ਨੂੰ ਤੁਸੀਂ ਫੇਸ ਤੇ ਲਾ ਸਕਦੇ ਹੋ, ਹੱਥਾਂ ਤੇ ਲਾ ਸਕਦੇ ਹੋ, ਯਾਨੀ ਕਿ ਉਹ ਤੁਹਾਡੇ ਉਹ ਵੀ ਕੰਮ ਆਊਗੀ, ਉਹ ਵੀ ਸਿੱਟਣ ਵਾਲੀ ਚੀਜ਼ ਨਹੀਂ ਹੋਊਗੀ। ਇਸ ਨੂੰ ਤੁਸੀਂ ਅਪਣਾ ਸਕਦੇ ਹੋ। ਅਗਲੇ ਨੁਕਤੇ ਦੇ ਵਿੱਚ ਕੱਚੀ ਮੂਲੀ ਤੁਸੀਂ ਲੈ ਲਓ ਤੇ ਉਸ ਦੇ ਵਿੱਚੋਂ ਤੀਹ ਗ੍ਰਾਮ ਰਸ ਕੱਢ ਲਓ। ਉਸ ਰਸ ਦੇ ਵਿੱਚ ਲੋੜ ਅਨੁਸਾਰ ਪਾਣੀ ਪਾ ਕੇ ਤੁਸੀਂ ਉਸ ਦਾ ਸੇਵਨ ਕਰੋ, ਉਹ ਵੀ ਤੁਹਾਨੂੰ ਰਾਹਤ ਦੇਊਗਾ। ਮੂਲੀ ਦਾ ਰਸ ਜ਼ਿਆਦਾ ਕੌੜਾ ਲੱਗੇ ਤਾਂ ਤੁਸੀਂ ਉਸ ਵਿੱਚ ਦੋ ਕੁ ਚੁੰਡੀਆਂ ਮਿਸ਼ਰੀ ਦੀਆਂ ਪਾ ਸਕਦੇ ਹੋਗੇ। ਮਿਸ਼ਰੀ ਨੂੰ ਕੁੱਟ ਕੇ ਦੋ ਚੁੰਡੀਆਂ ਉਸ ਵਿੱਚ ਪਾ ਲਓ ਤੇ ਉਹ ਵੀ ਤੁਹਾਨੂੰ ਰਾਹਤ ਦੇਊਗੀ, ਉਸ ਦਾ ਕੜਵਾਪਣ ਘਟ ਜਾਣਾਗਾ ਤੇ ਮੂਲੀ ਦੇ ਰਸ ਨੂੰ ਤੁਸੀਂ ਪੀ ਸਕਦੇ ਹੋਗੇ ਤੇ ਤੁਹਾਨੂੰ ਉਹ ਵੱਡੀ ਰਾਹਤ ਦੇਊਗਾ ਨਕਸੀਰ ਤੋਂ। ਅਗਲੇ ਨੁਸਖੇ ਦੇ ਵਿੱਚ ਆਪਾਂ ਆਂਵਲੇ ਨੂੰ ਯੂਜ਼ ਕਰਨਾ ਹੈ, ਜਿਹਨੂੰ ਆਮ ਤੌਰ ਤੇ ਪਿੰਡਾਂ ਦੇ ਵਿੱਚ ਆਪਾਂ ਔਲਾ ਕਹਿ ਦਿੰਦੇ ਹਾਂ। ਔਲਿਆਂ ਨੂੰ ਲੈ ਕੇ, ਸੁੱਕੇ ਔਲਿਆਂ ਨੂੰ ਲੈ ਕੇ ਉਹਨਾਂ ਨੂੰ ਗ੍ਰਾਈਂਡ ਕਰ ਲੈਣਾ, ਮਿਕਸ ਕਰ ਲੈਣਾ ਤੇ ਜਮਾਂ ਉਹਨਾਂ ਨੂੰ ਬਰੀਕ ਕਰਕੇ ਡੱਬੇ ਦੇ ਵਿੱਚ ਪਾ ਕੇ ਰੱਖ ਲੈਣਾ। ਤੇ ਜਦੋਂ ਤੁਸੀਂ ਨਹਾਉਣੇ ਹੋਗੇ ਉਸ ਤੋਂ ਪਹਿਲਾਂ ਅੱਧਾ ਕੁ ਘੰਟਾ ਪਹਿਲਾਂ ਉਸਦੇ ਤਿੰਨ ਚਾਰ ਚਮਚ ਲੈ ਕੇ ਤੇ ਉਹਨਾਂ ਦਾ ਲੇਪ ਤਿਆਰ ਕਰਕੇ ਤੇ ਸਾਰੇ ਸਿਰ ਉੱਪਰ ਲਗਾ ਲਓ, ਉਹ ਤੁਹਾਨੂੰ ਠੰਡਕ ਦੇਵੇਗਾ। ਜਦੋਂ ਉਹ ਸੁੱਕ ਜਾਏਗਾ ਤਾਂ ਨਹਾ ਲਓ। ਜੇ ਤੁਸੀਂ ਇਹ ਕਹਿੰਦੇ ਹੋ ਕਿ ਸਿਰ ਵਿੱਚ ਫਸ ਜਾਂਦਾਗਾ, ਉਹ ਦਿੱਕਤ ਆਉਂਦੀ ਹੈਗੀ, ਇਹ ਨਹੀਂ ਕਰਨਾ ਚਾਹੁੰਦੇ, ਤਾਂ ਇਸ ਤੋਂ ਇਲਾਵਾ ਤੁਸੀਂ ਆਂਵਲੇ ਨੂੰ ਇਸ ਤਰ੍ਹਾਂ ਵੀ ਯੂਜ਼ ਕਰ ਸਕਦੇ ਹੋ ਕਿ ਇਸ ਪਾਊਡਰ ਨੂੰ, ਆਂਵਲੇ ਦੇ ਨੂੰ ਤੁਸੀਂ ਇਸ ਦੇ ਦੋ ਕੁ ਚਮਚ ਰਾਤ ਨੂੰ, ਜਿਸ ਤਰ੍ਹਾਂ ਮੁਲਤਾਨੀ ਮਿੱਟੀ ਭਿਉਂ ਕੇ ਰੱਖੀ ਹੈ ਪਿਛਲੇ ਨੁਸਖੇ ਦੇ ਵਿੱਚ, ਉਹ ਉਸ ਤਰ੍ਹਾਂ ਹੀ ਤੁਸੀਂ ਉਹਨਾਂ ਦੋ ਕੁ ਚਮਚਿਆਂ ਨੂੰ ਉਹ ਭਿਉਂ ਕੇ ਰੱਖ ਦਿਓ ਤੇ ਜਦੋਂ ਤੁਸੀਂ ਭਿਉਂ ਕੇ ਰੱਖਤੇ ਤੇ ਸੁਬਾਹ ਉੱਠ ਕੇ ਉਹ ਨਿਤਰੇ ਨਿਤਰਿਆ ਵਾ ਹੋਊਗਾ ਪਾਣੀ, ਉਸ ਨੂੰ ਛਾਣ ਲਓ, ਛਾਣ ਕੇ ਪਾਣੀ ਨੂੰ ਤੇ ਪੀ ਲਓ ਤੇ ਜਿਹੜਾ ਉਹ ਨੀਚੇ ਬਚਿਆ ਵਾ ਆਂਵਲਾ ਹੋਊਗਾ ਉਸ ਨੂੰ ਵੀ ਤੁਸੀਂ ਵਰਤ ਸਕਦੇ ਹੋ, ਫੇਸ ਤੇ ਵਰਤ ਸਕਦੇ ਹੋ, ਬਾਹਾਂ ਤੇ ਵਰਤ ਸਕਦੇ ਹੋ, ਹੱਥਾਂ ਤੇ ਵਰਤ ਸਕਦੇ ਹੋ, ਯਾਨੀ ਕਿ ਉਹ ਵੀ ਤੁਹਾਡੇ ਕੰਮ ਦਾ ਹੀ ਆ। ਇਸ ਤੋਂ ਇਲਾਵਾ ਤੁਸੀਂ ਜਿਹੜਾ ਆਂਵਲੇ ਦਾ ਰਸ ਹੁੰਦਾ ਉਹ ਵੀ ਬਾਜ਼ਾਰ ਦੇ ਵਿੱਚੋਂ ਮਿਲ ਜਾਂਦਾ, ਉਹ ਵੀ ਲੈ ਸਕਦੇ ਹੋ। ਤੁਸੀਂ ਦੋ ਕੁ ਚਮਚ ਆਂਵਲੇ ਦਾ ਰਸ ਉਹ ਪਾਣੀ ਦੇ ਵਿੱਚ ਮਿਲਾ ਕੇ ਉਹ ਪੀ ਲਓ, ਉਹ ਵੀ ਤੁਹਾਨੂੰ ਠੰਡਕ ਦੇਵੇਗਾ। ਜਾਣੀ ਕਿ ਆਂਵਲਾ ਬਹੁਤ ਕਾਰਗਰ ਚੀਜ਼ ਆ ਨਕਸੀਰ ਨੂੰ ਰੋਕਣ ਦੇ ਲਈ। ਅਗਲੇ ਨੁਸਖੇ ਦੇ ਵਿੱਚ ਤੁਸੀਂ ਗਲਕੰਦ ਅਤੇ ਗੂੰਦ ਕਤੀਰੇ ਨੂੰ ਵਰਤ ਸਕਦੇ ਹੋ। ਗੂੰਦ ਕਤੀਰੇ ਨੂੰ ਤੁਸੀਂ ਜਿਸ ਤਰ੍ਹਾਂ ਆਪਾਂ ਮੁਲਤਾਨੀ ਮਿੱਟੀ ਜਾਂ ਆਂਵਲਾ ਭਿਉਂ ਕੇ ਰੱਖਿਆ, ਠੀਕ ਉਸੇ ਤਰ੍ਹਾਂ ਰਾਤ ਨੂੰ ਭਿਉਂ ਕੇ ਰੱਖ ਦਿਓ। ਸੁਬਾਹ ਉੱਠ ਕੇ ਉਸ ਨੂੰ ਚਾਹੇ ਠੰਡੇ ਦੁੱਧ ਦੇ ਨਾਲ ਲੈ ਲਓ ਤੇ ਚਾਹੇ ਠੰਡੇ ਪਾਣੀ ਦੇ ਨਾਲ ਲੈ ਲਓ। ਤੇ ਤੁਸੀਂ ਗੂੰਦ ਕਤੀਰੇ ਨੂੰ ਕਿਸੇ ਨਿੰਬੂ ਪਾਣੀ ਦੇ ਵਿੱਚ, ਸ਼ਿਕੰਜਵੀ ਦੇ ਵਿੱਚ ਵੀ ਐਡ ਔਨ ਕਰਕੇ ਪੀ ਸਕਦੇ ਹੋ। ਤੇ ਜੇ ਗਲਕੰਦ ਦੀ ਗੱਲ ਕਰੀਏ ਤਾਂ ਗਲਕੰਦ ਨੂੰ ਤੁਸੀਂ ਡੱਬੇ ਦੇ ਵਿੱਚ ਪਾ ਕੇ ਰੱਖਣਾਗਾ ਤੇ ਜਦੋਂ ਸੁਬਾਹ ਉੱਠਣਾ ਤਾਂ ਉੱਠਣ ਸਾਰ ਨਿਰਣੇ ਕਾਲਜੇ ਕੁਝ ਵੀ ਖਾਧੇ ਪੀਤੇ ਤੋਂ ਬਿਨਾਂ ਖਾਲੀ ਪੇਟ ਤੁਸੀਂ ਗਲਕੰਦ ਦਾ ਇੱਕ ਚਮਚ ਠੰਡੇ ਦੁੱਧ ਦੇ ਨਾਲ ਜਾਂ ਠੰਡੇ ਪਾਣੀ ਦੇ ਨਾਲ ਲੈਣਾ, ਉਹ ਤੁਹਾਨੂੰ ਬਹੁਤ ਰਾਹਤ ਦਿਲਾਊਗਾ ਨਕਸੀਰ ਤੋਂ। ਫਿਰ ਅਗਲੇ ਨੁਸਖੇ ਦੀ ਗੱਲ ਕਰੀਏ ਆਪਾਂ, ਦਹੀਂ ਨੂੰ ਗ੍ਰਾਈਂਡ ਕਰਕੇ ਲੱਸੀ ਬਣਾ ਲਓ, ਉਸ ਨੂੰ ਪੀਓ, ਉਹ ਤੁਹਾਡੇ ਲਈ ਬਹੁਤ ਕਾਰਗਰ ਸਾਬਤ ਹੋਊਗੀ। ਜੇਕਰ ਕਿਸੇ ਨੂੰ ਨਕਸੀਰ ਛੁੱਟਦੀ ਆ ਤਾਂ ਤੁਰੰਤ ਤੁਸੀਂ ਜੇਕਰ ਕਿਤੇ ਵੀ ਹੋ, ਚਾਹੇ ਕਿਸੇ ਰਿਸ਼ਤੇਦਾਰੀ ਚੋਂ, ਚਾਹੇ ਤੁਸੀਂ ਬਾਜ਼ਾਰ ਚੋਂ, ਚਾਹੇ ਕਿਤੇ ਜਾ ਰਹੇ ਹੋ, ਤੁਸੀਂ ਕੀ ਕਰਨਾ, ਤੁਰੰਤ ਦਹੀਂ ਲੈਣੀ ਆ ਤੇ ਇੱਕ ਗਲਾਸ ਲੈ ਕੇ ਪਾਣੀ ਪਾ ਲਓ ਥੋੜਾ ਜਿਹਾ ਉਹਦੇ ਵਿੱਚ ਤੇ ਉਸ ਨੂੰ ਤੁਸੀਂ ਲੱਸੀ ਬਣਾ ਲਓ ਦਹੀਂ ਨੂੰ ਤੇ ਉਸ ਨੂੰ ਪੀਓ, ਉਹ ਤੁਰੰਤ ਨਕਸੀਰ ਨੂੰ ਬੰਦ ਕਰੇਗੀ। ਤੇ ਤੁਸੀਂ ਅਗਲੇ ਨੁਸਖੇ ਦੇ ਵਿੱਚ ਨਾਰੀਅਲ ਪਾਣੀ ਪੀ ਸਕਦੇ ਹੋ। ਨਾਰੀਅਲ ਪਾਣੀ ਦਿਨ 'ਚ ਦੋ ਵਾਰੀ ਪੀਓ, ਤਿੰਨ ਵਾਰੀ ਪੀਓ, ਇਹ ਤੁਹਾਨੂੰ ਵੱਡੀ ਰਾਹਤ ਦਿਲਾਊਗਾ। ਜਦੋਂ ਤੁਸੀਂ ਇਹ ਵੇਖਦੇ ਹੋ ਕਿ ਕਿਸੇ ਬੰਦੇ ਨੂੰ ਨਕਸੀਰ ਦੀ ਪ੍ਰੋਬਲਮ ਆ ਤਾਂ ਤੁਸੀਂ ਉਸ ਨੂੰ ਨਾਰੀਅਲ ਪਾਣੀ ਤੇ ਇਹ ਦਹੀਂ ਵਾਲਾ ਨੁਸਖਾ ਇਹ ਤਾਂ ਸੁਜੈਸਟ ਕਰੋ ਹੀ ਕਰੋ।
ਹਾਂਜੀ ਬਈ, ਆਪਾਂ ਪ੍ਰੋਗਰਾਮ ਦੇ ਅਖੀਰਲੇ ਚੈਪਟਰ ਤੇ, ਥਰਡ ਚੈਪਟਰ ਤੇ ਪਹੁੰਚ ਚੁੱਕੇ ਹਾਂ। ਇਸ ਵਿੱਚ ਆਪਾਂ ਤੁਹਾਨੂੰ ਸਭ ਤੋਂ ਆਸਾਨ ਨੁਸਖਾ ਦੱਸਾਂਗੇ। ਉਹ ਆਸਾਨ ਨੁਸਖਾ ਤੁਸੀਂ ਅਪਣਾਓਗੇ ਕਿ ਉਸ ਨੂੰ ਕਿਤੇ ਘੋਲ ਕੇ ਪੀਣ ਦੀ ਲੋੜ ਵੀ ਨਹੀਂ, ਨਾ ਰਾਤ ਨੂੰ ਭਿਉਂ ਕੇ ਰੱਖਣ ਦੀ ਲੋੜ ਆ, ਨਾ ਤੁਹਾਨੂੰ ਉਹ ਕੋਈ ਸਿਰ ਤੇ ਲਾਉਣ ਦੀ ਲੋੜ ਆ, ਕੁਝ ਕਰਨ ਦੀ ਲੋੜ ਨਹੀਂ। ਤੁਸੀਂ ਸਿਰਫ ਇੱਕ ਬਾਜ਼ਾਰ ਚੋਂ ਮਿਲ ਜਾਂਦਾ ਮਾਜੂ ਫਲ, ਮਾਜੂ ਫਲ ਤੁਸੀਂ ਲੈਣਾ। ਮਾਜੂ ਫਲ ਇਹ ਹੁੰਦਾ ਤੇ ਇਸ ਨੂੰ ਤੁਸੀਂ ਲੈ ਕੇ ਇੱਕ ਡੱਬੀ ਦੇ ਵਿੱਚ ਜਾਂ ਇੱਕ ਕੋਈ ਛੋਟੀ ਜਿਹੀ ਪੁੜੀ ਦੇ ਵਿੱਚ ਤੁਸੀਂ ਪਾਊਚ ਦੇ ਵਿੱਚ ਪਾ ਕੇ ਰੱਖੋ, ਚਾਹੇ ਜੇਬ ਵਿੱਚ ਰੱਖੋ। ਹਰ ਟਾਈਮ ਜਦੋਂ ਵੀ ਤੁਹਾਨੂੰ ਲੱਗੇ ਕਿ ਗਰਮੀ ਲੱਗ ਰਹੀ ਹੈ ਜਾਂ ਤੁਹਾਨੂੰ ਨਕਸੀਰ ਦੀ ਕੋਈ ਪ੍ਰੋਬਲਮ ਆਉਣ ਦੀ ਸ਼ਿਕਾਇਤ ਹੈਗੀ, ਤੇ ਦਿਨ 'ਚ ਤਿੰਨ ਚਾਰ ਵਾਰੀ ਤੁਸੀਂ ਉਸ ਨੂੰ ਪੁੜੀ ਨੂੰ ਖੋਲੋ ਤੇ ਇਦਾਂ ਸੁੰਘ ਲਓ। ਜਿੱਦਾਂ ਆਪਾਂ ਪੁਰਾਣੇ ਬਜ਼ੁਰਗਾਂ ਨੂੰ ਵੇਖਦੇ ਹੁੰਦੇ ਸੀ ਕਿ ਉਹ ਨਸਵਾਰ ਸੁੰਘਦੇ ਹੁੰਦੇ ਸੀ, ਉਸ ਤਰ੍ਹਾਂ ਉਸ ਨੂੰ ਸੁੰਘ ਲਓ ਤੇ ਉਹ ਸੁੰਘਣ ਦੇ ਨਾਲ ਤੁਹਾਨੂੰ ਵੱਡੀ ਰਾਹਤ ਮਿਲੂਗੀ। ਚਾਹੇ ਤਾਂ ਉਸ ਦੀਆਂ ਤੁਸੀਂ ਡਲੀਆਂ ਲੈ ਕੇ ਉਦਾਂ ਉਹਨਾਂ ਨੂੰ ਥੋੜਾ ਜਿਹਾ ਤੋੜ ਕੇ ਉਦਾਂ ਸੁੰਘ ਲਓ, ਤੇ ਚਾਹੇ ਉਹਨੂੰ ਗ੍ਰਾਈਂਡ ਕਰਕੇ ਤੁਸੀਂ ਪਾਊਚ ਦੇ ਵਿੱਚ ਪਾ ਕੇ ਰੱਖ ਲਓ, ਡੱਬੀ ਦੇ ਵਿੱਚ ਪਾ ਕੇ ਰੱਖੋ ਤੇ ਪਾਕਟ ਦੇ ਵਿੱਚ ਰੱਖੋ, ਜੇਬ ਵਿੱਚ ਰੱਖੋ ਆਪਣੀ ਦੇ, ਤੇ ਉਸ ਨੂੰ ਦਿਨ 'ਚ ਤਿੰਨ ਚਾਰ ਵਾਰੀ ਸੁੰਘੋ ਤੇ ਉਹ ਤੁਹਾਨੂੰ ਵੱਡੀ ਰਾਹਤ ਦਿਲਾਊਗੀ। ਜੇਕਰ ਇਹਨਾਂ ਸਭ ਨੁਸਖਿਆਂ ਦੇ ਵਿੱਚੋਂ ਇੱਕ ਨੁਸਖਾ ਵੀ ਤੁਹਾਡੇ ਕੰਮ ਆਉਂਦਾ, ਤੁਹਾਨੂੰ ਨਕਸੀਰ ਤੋਂ ਰਾਹਤ ਦਿਲਾਉਂਦਾ, ਤਾਂ ਉਹ ਸਾਡੀ ਖੁਸ਼ਨਸੀਬੀ ਹੋਊਗੀ। ਅਗਲੇ ਪ੍ਰੋਗਰਾਮ ਦੇ ਵਿੱਚ ਆਪਾਂ ਕਿਸ ਬਿਮਾਰੀ ਨੂੰ, ਕਿਸ ਚੀਜ਼ ਨੂੰ ਰੋਕਣ ਦੇ ਲਈ ਨੁਸਖੇ ਸਾਂਝੇ ਕਰੀਏ, ਇਹ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਤੁਹਾਡੇ ਲਈ welcome ਆ, ਤੁਹਾਡੇ ਲਈ ਖੁੱਲਾ ਸੱਦਾ। ਤੇ ਜੇਕਰ ਤੁਸੀਂ ਇਸ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ, ਆਪਣੇ ਜਾਣਕਾਰਾਂ ਨਾਲ ਸਾਂਝੀ ਕਰੋਗੇ ਤਾਂ ਉਹ ਵੀ ਚੰਗੀ ਗੱਲ ਹੋਊਗੀ, ਕਿਉਂਕਿ ਦਵਾਈਆਂ ਦੀ ਬਜਾਏ ਉਹਨਾਂ ਨੂੰ ਇਹ ਨੁਸਖੇ ਅਪਣਾ ਕੇ ਰਾਹਤ ਮਿਲ ਸਕਦੀ ਆ। ਵੀਡੀਓ ਨੂੰ ਸ਼ੇਅਰ ਕਰ ਦੇਣਾ ਤੇ ਲਾਈਕ ਤੇ ਕਮੈਂਟ ਜ਼ਰੂਰ ਕਰਨਾ। ਚੈਨਲ ਨੂੰ ਹਾਂਜੀ ਬਾਈ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ, thank you, ਸ਼ੁਕਰੀਆ।